सड़क चलने के लिए होती है। और जो लोग ये बोल रहे हैं ना, उनको हिंदुओं से अनुशासन सीखना चाहिए। कहीं कोई तोड़फोड़ नहीं, कहीं पे कोई अपहरण नहीं, ये होती है अनुशासन।
ਕਾਵੜ ਦੀਆਂ ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਦੇਸ਼ ਦੀ ਸਭ ਤੋਂ ਵੱਡੀ ਸਟੇਟ ਜਿੱਥੇ ਦਾ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਨੇ, ਉੱਥੋਂ ਦੀਆਂ ਨੇ। ਤੇ ਦੇਖੋ ਕਿੱਡੀਆਂ ਕਿੱਡੀਆਂ ਅਨੁਸ਼ਾਸਨ ਦੀਆਂ ਗੱਲਾਂ ਕਰ ਰਹੇ ਨੇ। ਠੀਕ ਆ, ਅਨੁਸ਼ਾਸਨ ਸਿੱਖ ਲੈਣਾ ਚਾਹੀਦਾ, ਜਿੱਥੋਂ ਵੀ ਅਨੁਸ਼ਾਸਨ ਦੀ ਗੱਲ ਹੁੰਦੀ ਹੋਵੇ ਜਾਂ ਅਨੁਸ਼ਾਸਨ ਹਰ ਚੰਗੀ ਜਗ੍ਹਾ ਤੋਂ ਸਿੱਖ ਲੈਣਾ ਚਾਹੀਦਾ। ਪਰ ਯੋਗੀ ਆਦਿੱਤਿਆਨਾਥ ਜੀ, ਅਨੁਸ਼ਾਸਨ ਸਿਰਫ ਜਨਤਾ ਨੂੰ ਨਹੀਂ, ਉੱਥੋਂ ਦੇ ਰਾਜੇ ਨੂੰ ਵੀ ਸਿੱਖ ਲੈਣਾ ਚਾਹੀਦਾ। ਉੱਥੇ ਦਾ ਰਾਜਾ ਕਿਹੋ ਜਿਹਾ ਹੋਣਾ ਚਾਹੀਦਾ ਕਿ ਉਹ ਨਿਰਪੱਖ ਹੋਣਾ ਚਾਹੀਦਾ, ਉਹ ਪੱਖ ਭੇਦ ਨਾ ਕਰਦਾ ਹੋਵੇ, ਉਹਦਾ ਕਿਸੇ ਵੀ ਧਰਮ ਨਾਲ, ਕਿਸੇ ਮਜ਼ਹਬ ਨਾਲ, ਕਿਸੇ ਜਾਤ ਨਾਲ, ਕਿਸੇ ਵਰਗ ਨਾਲ ਕੋਈ ਪੱਖ ਭੇਦ ਨਾ ਹੋਵੇ, ਉਹ ਸਾਰੇ ਧਰਮਾਂ ਨੂੰ ਆਪਣੇ ਬਰਾਬਰ ਸਮਝਦਾ ਹੋਵੇ, ਉੱਥੇ ਦੇ ਰਹਿ ਰਹੇ ਹਰ ਧਰਮ ਦੇ ਲੋਕਾਂ ਨੂੰ ਦਾ ਸਤਿਕਾਰ ਕਰਦਾ ਹੋਵੇ, ਹਰ ਇੱਕ ਵਰਗ ਦਾ ਉਹ ਪਿਆਰ ਕਰਦਾ ਹੋਵੇ। ਇਸ ਦਾ ਇਹ ਮਤਲਬ ਨਹੀਂ ਕਿ ਇੱਕ ਧਰਮ ਨੂੰ ਉਹ ਪਹਿਲ ਦਿੰਦਾ ਹੋਵੇ ਅਤੇ ਦੂਜੇ ਧਰਮਾਂ ਨੂੰ ਉਹ ਵਿਰੋਧਤਾ ਫੈਲਦੀ ਹੋਵੇ। ਅਤੇ ਰਹੀ ਗੱਲ ਤੁਹਾਡੇ ਇਹਨਾਂ ਦੇ ਜਿਹੜੇ ਆ ਕਾਵੜੀਆਂ ਦੀ ਆ, ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਆ ਜਿਹੜੀ ਉਹਨਾਂ ਦੇ ਮਰ੍ਹਮ ਪੱਟੀ ਕਰ ਰਹੀ ਆ, ਉਹਨਾਂ ਦੇ ਆਪਣਾ ਦੇਖਭਾਲ ਕਰ ਰਹੀ ਆ ਪੂਰਾ, ਚੰਗੀ ਗੱਲ ਆ, ਕਰੋ। ਇੱਕ ਪਾਸੇ ਮੁਸਲਿਮ ਕਮਿਊਨਿਟੀ ਦੇ ਲੋਕ ਨੇ ਜਿਹੜੇ ਰੋਡ ਦੇ ਉੱਪਰ ਬੈਠ ਕੇ 5 ਮਿੰਟ ਦੇ ਲਈ ਖੁਦਾ ਦੀ ਇਬਾਦਤ ਕਰਦੇ ਨੇ, ਪਰਮਾਤਮਾ ਦਾ ਨਾਮ ਲੈਂਦੇ ਨੇ, ਅਤੇ ਉਹਨਾਂ ਨੂੰ ਠੁੱਡੇ ਮਾਰ ਕੇ ਉਠਾਇਆ ਜਾ ਰਿਹਾ। ਕੀ ਤੁਹਾਡਾ ਇਹੀ ਅਨੁਸ਼ਾਸਨ ਆ? ਇਹ ਪੱਖਪਾਤ ਨਹੀਂ ਹੋਰ ਕੀ ਆ? ਦੂਸਰੇ ਪਾਸੇ ਜਿਹੜੇ ਤੁਹਾਡੇ ਕਾਵੜੀਏ ਨੇ, ਉਹਨਾਂ ਨੇ ਸ਼ਿਵ ਭਗਵਾਨ ਦੇ ਨਾਲੋਂ ਵੱਧ ਤਾਂਡਵ ਮਚਾਇਆ ਪਿਆ ਰੋਡਾਂ ਦੇ ਉੱਪਰ। ਕੋਈ ਸਕੂਲੀ ਬੱਸ ਨਹੀਂ ਛੱਡੀ, ਕੋਈ ਨਿੱਜੀ ਗੱਡੀ ਨਹੀਂ ਛੱਡੀ, ਲੜਾਈ ਝਗੜਾ ਕਰ ਰਹੇ ਨੇ ਕਿ ਜੋ ਮਾੜਾ ਮੋਟਾ ਕੋਈ ਉਹ ਹੁੰਦਾ ਉਹਨੂੰ ਕੁੱਟਮਾਰ ਕਰਦੇ ਨੇ। ਇੱਥੋਂ ਤੱਕ ਕਿ ਇੱਕ ਆਰਮੀ ਦੇ ਜਵਾਨ 'ਤੇ ਵੀ ਕੁੱਟਮਾਰ ਕੀਤੀ ਗਈ ਆ। ਇਹੀ ਕੰਮ ਜੇ ਕੋਈ ਮੁਸਲਮਾਨ ਕਮਿਊਨਿਟੀ ਦਾ ਜਾਂ ਕੋਈ ਸਿੱਖ ਕਮਿਊਨਿਟੀ ਦਾ ਬੰਦਾ ਕਰਦਾ, ਤੁਹਾਡੇ ਬਕਾਊ ਮੀਡੀਆ ਨੇ, ਤੁਹਾਡੇ IT cell ਨੇ ਹੁਣ ਤੱਕ ਉਹਨੂੰ ਦੇਸ਼ ਧਰੋਹੀ, ਪਾਕਿਸਤਾਨੀ, ਖਾਲਿਸਤਾਨੀ ਕਹਿ ਕੇ ਭਿੰਡ ਦੇਣਾ ਸੀ, ਬਦਨਾਮ ਕਰ ਦੇਣਾ ਸੀ। ਹੁਣ ਕੋਈ ਨਹੀਂ ਬੋਲ ਰਿਹਾ। ਕੀ ਤੁਹਾਡਾ ਇਹੀ ਅਨੁਸ਼ਾਸਨ ਆ? ਕਿ ਤੁਹਾਡੇ ਕਾਵੜੀਆਂ ਤੋਂ ਅਸੀਂ ਇਹ ਅਨੁਸ਼ਾਸਨ ਸਿੱਖੀਏ? ਤੁਸੀਂ ਕਹਿ ਰਹੇ ਹੋ ਕਿ ਸਾਡੇ ਹਿੰਦੂ ਧਰਮ ਤੋਂ ਅਨੁਸ਼ਾਸਨ ਸਿੱਖ ਲੈਣਾ ਚਾਹੀਦਾ, ਇਹ ਅਨੁਸ਼ਾਸਨ ਸਿੱਖੀਏ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕਾਵੜੀਏ ਮਾੜੇ ਨੇ, ਨਹੀਂ, ਚੰਦ ਲੋਕਾਂ ਨੇ ਜਿਹੜੇ ਕਾਵੜੀਏ ਚੰਗੇ ਨੇ ਉਹਨਾਂ ਨੂੰ ਵੀ ਬਦਨਾਮ ਇਹਨਾਂ ਨੇ ਕਰਤਾ। ਬਹੁਤ ਕਾਵੜੀਏ ਚੰਗੇ ਨੇ, ਚੰਗੇ ਆਪਦੇ ਅਨੁਸ਼ਾਸਨ ਨਾਲ ਚੱਲ ਰਹੇ ਨੇ, ਆਪਣਾ ਪਰਮਾਤਮਾ ਦਾ ਨਾਮ, ਸ਼ਿਵ ਜੀ ਦਾ ਨਾਮ ਲੈ ਕੇ ਆਪਦਾ ਜਾ ਰਹੇ ਨੇ, ਜਲ ਲੈ ਕੇ ਆ ਰਹੇ ਨੇ, ਜਾ ਰਹੇ ਨੇ। ਪਰ ਉਹਨਾਂ ਜਿਹੜੇ ਚੰਗੇ ਨੇ ਉਹਨਾਂ ਨੂੰ ਵੀ ਲੁਕੋਇਆ ਜਾ ਰਿਹਾ ਤੁਹਾਡੇ ਜਿਹੜੇ ਇਹ ਕਾਵੜੀਏ ਨੇ।
ਇਹਨਾਂ ਦੇ ਨੱਥ ਪਾਓ। ਸਾਰੇ ਧਰਮ ਮਾੜੇ ਨਹੀਂ ਹੁੰਦੇ, ਸਾਰੇ ਧਰਮ ਚੰਗੇ। ਇਹ ਨਹੀਂ ਕਹਿੰਦਾ ਵੀ ਮੈਂ ਸਾਰੇ ਧਰਮ ਚੰਗੇ ਨੇ, ਵੀ ਤੁਹਾਡਾ ਧਰਮ ਮਾੜਾ, ਜਾਂ ਸਾਰੇ ਧਰਮਾਂ ਦੇ ਵਿੱਚ ਹਰ ਚੰਗੇ ਮਾੜੇ ਹੁੰਦੇ ਨੇ, ਚਾਹੇ ਸਿੱਖ ਆ, ਮੁਸਲਮਾਨ ਆ, ਚਾਹੇ ਕਿਸੇ ਵੀ ਧਰਮ ਦਾ ਉਹ, ਚਾਹੇ ਹਿੰਦੂ ਆ, ਹਰ ਚੰਗੇ ਮਾੜੇ ਹੁੰਦੇ ਨੇ। ਪਰ ਇੱਕ ਧਰਮ ਨੂੰ ਪ੍ਰੈਫਰ ਕਰਨਾ, ਦੂਸਰੇ ਧਰਮ ਨੂੰ ਮਾੜਾ ਬੋਲਣਾ, ਇਹ ਵੀ ਕੋਈ ਚੰਗੀ ਗੱਲ ਨਹੀਂ। ਅਨੁਸ਼ਾਸਨ ਤੁਸੀਂ ਵੀ ਸਿੱਖੋ। ਤੁਹਾਡਾ ਸੋਸ਼ਲ ਮੀਡੀਆ ਜਿਹੜਾ IT cell, ਉਹ ਕਿੱਥੇ ਆ ਹੁਣ? ਕਿੱਥੇ ਆ ਤੁਹਾਡਾ ਵਿਕਾਊ ਮੀਡੀਆ? ਹੁਣ ਕੋਈ ਨਹੀਂ ਗੱਲ ਕਰ ਰਿਹਾ। ਕਿੱਦਾਂ ਰੋਡ ਜਾਮ ਹੋ ਰਹੇ ਨੇ, ਕੋਈ ਬੋਲ ਰਿਹਾ? ਕੋਈ ਨਹੀਂ ਬੋਲਦਾ। ਜੇ ਇਹ ਕੰਮ ਕਿਸੇ ਹੋਰ ਧਰਮ ਦੇ ਨੇ ਕੀਤਾ ਹੁੰਦਾ, ਉਹਨੂੰ ਖਾਲਿਸਤਾਨੀ, ਦੇਸ਼ ਧਰੋਹੀ, ਦੇਸ਼ ਵਿਰੋਧੀ, ਧਰਮ ਵਿਰੋਧੀ ਕਹਿ ਕੇ ਉਹਨਾਂ ਨੂੰ ਨਕਾਰ ਦਿੱਤਾ ਗਿਆ।